ਅਪੀਲ ਵੀ ਕੀਤੀ ਆ ਮੇਅਰ ਸਾਹਿਬ ਨੂੰ ਵੀ ਐਡਾ ਵੱਡਾ ਪਿੰਡ ਆ, ਤੁਸੀਂ ਮੇਅਰ ਆ, ਕੁਝ ਕਰੋ ਇੱਥੇ। ਜਿੰਨਾ ਕੁ ਪੜ੍ਹਾਈ ਇਹਨਾਂ ਨੇ ਕੀਤੀ, ਨੌਕਰੀਆਂ ਤਾਂ ਦਵਾ ਸਕਦੇ ਆ, ਉਹ ਵੀ ਨਹੀਂ ਕਿਸੇ ਨੂੰ ਦਵਾਉਂਦੇ। ਸਰਕਾਰ ਤਾਂ ਜੀ ਜੋ ਮਰਜ਼ੀ ਕਹਿੰਦੀ ਆ, ਹੁਣ ਤੋਂ ਬਾਅਦ ਦੇਖਿਓ ਹੁਣ ਕੀ ਰਿਜ਼ਲਟ ਆ ਰਿਹਾ ਆ। ਸੀਵਰ ਜਿਹੜਾ ਆ, ਸੀਵਰ ਨਹੀਂ ਠੀਕ ਤਰ੍ਹਾਂ ਪਾਇਆ ਆ। ਮੇਰੀ ਵੋਟ ਆ, ਮੇਰਾ ਰਾਈਟ ਬਣਦਾ, ਮੈਂ ਇਹਨੂੰ ਉੱਥੇ ਪਾਊਂਗਾ ਜਿੱਥੇ ਮੇਰਾ ਦਿਲ ਕਰੂਗਾ। ਵੋਟਾਂ ਮੰਗਣ ਆ ਜਾਂਦੇ ਆ, ਵੋਟਰ ਵੀ ਕੀ ਕਰਨ?
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਕੁਮਾਰ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਇੱਕ
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਡੇ ਪਿੰਡ ਦੇ ਮੇਅਰ ਸਾਹਿਬ ਬਣੇ ਆ, 25 ਸਾਲ ਇਸ ਨੂੰ ਬਣਾਉਂਦੇ ਆਏ ਆ। ਪਹਿਲਾਂ ਇਹਨਾਂ ਨੂੰ ਬਣਾਇਆ MC, ਉਸ ਤੋਂ ਬਾਅਦ ਫਿਰ ਅਸੀਂ ਆਹ ਬਣਾਇਆ ਇਹਨਾਂ ਨੂੰ ਮੇਅਰ। ਮੇਅਰ ਬਣਨੇ ਤੋਂ ਬਾਅਦ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀ ਆ। ਪੁਰ ਹੀਰਾ ਐਡਾ ਵੱਡਾ ਕਸਬਾ ਆ ਜਿਹੜਾ ਕਿ ਹੁਸ਼ਿਆਰਪੁਰ ਦੇ ਨਾਲ ਲੱਗਦਾ ਆ। ਇਹ ਕੀ ਕਰਦੇ ਆ, ਇਹਨਾਂ ਨੂੰ ਕਿਹਾ ਵੀ ਇੱਕ ਸਾਡਾ PSCB ਦਾ ਸਬ ਡਿਵੀਜ਼ਨ ਜਿਹੜਾ ਆ ਉਹ ਮਨਾਈਆਂ ਆ ਜਾ ਕੇ, ਮਨਾਈਆਂ ਤੋਂ ਇੱਥੋਂ ਅਸੀਂ ਧੱਕੇ ਖਾਂਦੇ ਉੱਥੇ ਜਾਈਦਾ ਕਈ ਵਾਰੀ ਵੀ ਤੁਸੀਂ ਇੱਥੇ ਆਣ ਕੇ ਸਾਡਾ ਇੱਥੇ ਕਿਤੇ ਲੈ ਕੇ ਉਤੋਂ ਆਫਿਸ ਦੇ ਹੈੱਡ ਆਫਿਸ ਦੇ ਵਿੱਚੋਂ ਕਰਵਾ ਕੇ ਇੱਥੇ ਉਹਨੂੰ ਸ਼ਿਫਟ ਕਰਾਓ ਸਾਡੇ ਕੋਲ। ਇੱਥੇ ਗੈਦਰਿੰਗ ਜ਼ਿਆਦਾ ਆ, ਅਸੀਂ ਬਿੱਲ ਦੇਣ ਜਾਂਦੇ ਹਾਂ, ਸਾਡੀਆਂ ਜਨਾਨੀਆਂ ਜਾਂਦੀਆਂ, ਕਈ ਵਾਰੀ ਨਹੀਂ ਹੁੰਦਾ ਕੋਈ ਘਰ ਦੇ ਵਿੱਚ, ਜਾਂ ਉਹ ਕਰਦੇ ਕਰਦੇ ਉਹਨਾਂ ਨੇ ਇਹ ਗੱਲ ਕਿਸੇ ਦੀ ਸੁਣੀ ਨਹੀਂ ਅੱਜ ਤੱਕ। ਐਡਾ ਵੱਡਾ ਇਹ ਪਿੰਡ ਆ, ਤਾਂ ਕੀ ਅਸੀਂ ਕਰਨਾ ਆ ਫਿਰ ਇਹਨਾਂ ਲੋਕਾਂ ਨੂੰ?
ਪਰ ਮੋਦੀ ਸਾਹਿਬ ਤਾਂ ਕਹਿੰਦੇ ਆ ਕਿ ਡਿਜੀਟਲ ਇੰਡੀਆ ਬਣਾਤਾ, ਤਾਂ ਇਹ ਮੋਬਾਈਲ ਤੋਂ ਤੁਸੀਂ ਬਿੱਲ ਪੇ ਕਰ ਸਕਦੇ, ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਨਹੀਂ, ਬਿੱਲ ਪੇ ਨਹੀਂ ਆ, ਜਿਹੜੇ ਬਿਜਲੀ ਦੇ ਬਿੱਲ ਦੇ ਬਾਰੇ ਮੈਂ ਕਹਿ ਰਿਹਾ।
ਹਾਂਜੀ।
ਉਹ ਤਾਂ ਕਰਦੇ ਆ, ਸਾਰੇ ਥੋੜ੍ਹੀ ਕਰਦੇ ਆ, ਸਾਰੇ ਬਿੱਲ ਥੋੜ੍ਹੀ ਪੇ ਕਰਦੇ ਆ ਇੱਦਾਂ। ਠੀਕ ਆ, ਉੱਥੇ ਜਾਣਾ ਪੈਂਦਾ ਕਈ ਵਾਰੀ। ਇੱਦਾਂ ਆ ਵੀ ਅੱਜ ਨਹੀਂ ਕੱਲ੍ਹ ਆ, ਕੱਲ੍ਹ ਨਹੀਂ ਫਿਰ SDO ਨਹੀਂ ਹੁੰਦਾ, ਫਿਰ ਓਵਰਸੀਰ ਨਹੀਂ ਹੁੰਦਾ, ਫਿਰ ਕੰਸਰਨ ਜੇਈ ਨਹੀਂ ਹੁੰਦਾ, ਫਲਾਣਾ ਜੇ ਆ ਉਹ ਆ ਕਰਕੇ ਉੱਥੇ ਨਾ ਯਾਨੀ ਕਿ ਕਾਫੀ ਮੁਸ਼ਕਲਾਂ ਕ੍ਰੀਏਟ ਹੋ ਰਹੀਆਂ ਆ। ਇਹ ਸਾਡੇ ਜਿਹੜੇ ਕੰਮ ਆ ਨਹੀਂ ਹੋ ਰਹੇ। ਸਭ ਤੋਂ ਮੇਨ ਤਾਂ ਇਹੀ ਆ ਕਿ ਉਹ ਇੱਥੇ ਸ਼ਿਫਟ ਕਰਕੇ ਲਿਆਂਦਾ ਜਾਵੇ। ਕਿਉਂ ਹਰ ਆਫਿਸ ਨੂੰ ਕਹਿਣ ਇਹ ਜਾ ਕੇ, ਹਰ ਇੱਕ ਨੂੰ ਕਹਿਣ ਜਾ ਕੇ ਵੀ ਅਸੀਂ ਇਹਨਾਂ ਨੂੰ ਕੀਤੀ ਆ, ਅਪੀਲ ਵੀ ਕੀਤੀ ਆ ਮੇਅਰ ਸਾਹਿਬ ਨੂੰ ਵੀ ਐਡਾ ਵੱਡਾ ਪਿੰਡ ਆ, ਤੁਸੀਂ ਮੇਅਰ ਆ, ਕੁਛ ਕਰੋ ਇੱਥੇ। ਉਹ
ਪਰ ਮੇਅਰ ਸਾਹਿਬ ਮੰਤਰੀ ਨਾਲ ਹਰ ਵੇਲੇ ਮੌਜੂਦ ਰਹਿੰਦੇ ਨੇ, ਤੇ ਕੀ ਇਹਨਾਂ ਵੱਲੋਂ ਕੋਈ ਇਹਦਾ ਕਦਮ ਨਹੀਂ ਚੁੱਕਿਆ ਜਾ ਰਿਹਾ ਜੀ?
ਦੇਖੋ, ਇਹ ਸਾਨੂੰ ਨਹੀਂ ਪਤਾ ਇਹ ਸਾਇਲੈਂਟ ਰਹਿੰਦੇ, ਕੀ ਕਰਦੇ ਆ, ਉਹਨਾਂ ਨੂੰ ਕੁਛ ਕਹਿੰਦੇ ਆ ਕਿ ਨਹੀਂ ਕਹਿੰਦੇ ਆ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ, ਕਿਉਂਕਿ ਅਸੀਂ ਤਾਂ ਇੱਕ ਪਬਲਿਕ ਦੇ ਵਿੱਚ ਰਹਿੰਦੇ ਆ। ਇਹ ਮਿਨਿਸਟਰਾਂ ਨਾਲ ਰਹਿੰਦੇ ਆ, ਹਰ ਵੇਲੇ ਆਉਂਦੇ ਜਾਂਦੇ ਆ, ਕੀ ਇਹਨਾਂ ਨੇ ਪ੍ਰਪੋਜ਼ਲਾਂ ਬਣਾਈਆਂ, ਕੀ ਨਹੀਂ ਬਣਾਈਆਂ ਉਦੋਂ ਤੱਕ। ਹਾਂ, ਇੰਨਾ ਜ਼ਰੂਰ ਆ ਕਿ ਜਿਹੜਾ ਛਿੰਦਾ ਮੇਅਰ ਆ ਉਹ ਥੋੜ੍ਹਾ ਜਿਹਾ ਠੀਕ ਆ, ਵਧੀਆ ਆ, ਕਰ ਰਿਹਾ ਕੰਮ ਇੱਥੇ ਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਨਹੀਂ। ਆਹ ਜਿਹੜੀਆਂ ਬਹੁਤ ਜ਼ਿਆਦੀਆਂ ਪ੍ਰੋਬਲਮ ਕ੍ਰੀਏਟ ਹੋ ਰਹੀਆਂ ਇਸ ਵੇਲੇ ਸਾਰੇ ਪਿੰਡ ਨੂੰ, ਉੱਥੇ ਜਾਣਾ ਪੈਂਦਾ ਆ, ਕਈ ਕਈ ਵਾਰੀ ਜਾਣਾ ਪੈਂਦਾ, ਕੰਪਲੇਂਟਾਂ ਲਿਖਾਉਣੀਆਂ ਪੈਂਦੀਆਂ ਆ। ਇਹ ਜਿਹੜੇ ਕੰਮ ਇਹ ਨਹੀਂ ਕਰਵਾ ਰਹੇ, ਇਹ ਜ਼ਰੂਰ ਚਾਹੀਦੇ ਆ। ਜਿੰਨੇ ਹੁਣ ਆਹ ਮੁੰਡੇ ਆ ਵਿਹਲੇ ਘੁੰਮਦੇ ਆ ਵਿਚਾਰਿਆਂ, ਇਹਨਾਂ ਨੂੰ ਕਿਤੇ ਨੌਕਰੀਆਂ ਦਵਾ ਦੇਣ। ਜਿੰਨਾ ਕੁ ਪੜ੍ਹਾਈ ਇਹਨਾਂ ਨੇ ਕੀਤੀ, ਨੌਕਰੀਆਂ ਤਾਂ ਦਵਾ ਸਕਦੇ ਆ, ਉਹ ਵੀ ਨਹੀਂ ਕਿਸੇ ਨੂੰ ਦਵਾਉਂਦੇ।
ਕਮੇਟੀ ਕਿਤੇ ਵੀ ਲਵਾ ਸਕਦੇ ਆ। ਹੁਣ ਸਾਰੇ ਬੈਠੇ, ਅੰਨਾ ਟੱਬਰ ਬੈਠਾ ਤੇ ਤਾਸ਼ ਹੀ ਖੇਲਦਾ ਇਹ। ਇਹਨਾਂ ਨੂੰ ਕਿਸੇ ਨੂੰ ਨੌਕਰੀ ਤਾਂ ਦਵਾ ਦੇਣ। ਇੰਨੀਆਂ ਯਾਨੀ ਕਿ ਪੋਸਟਾਂ ਹੁੰਦੀਆਂ, ਉੱਤੋਂ ਲਾ ਕੇ ਗਜ਼ਟ ਤੋਂ ਲਾ ਕੇ ਪੀਅਨ ਤੱਕ, ਚੌਕੀਦਾਰ ਤੱਕ, ਮਾਲੀ ਕੰਮ ਚੌਕੀਦਾਰ, ਮਾਲੀ ਫੀਲਡ ਵਿੱਚ ਲਵਾ ਨਹੀਂ ਸਕਦੇ।
ਪਰ ਸਰਕਾਰ ਤਾਂ ਕਹਿੰਦੀ ਕਿ 42 43 ਹਜ਼ਾਰ ਅਸੀਂ ਨੌਕਰੀਆਂ ਦੇ ਚੁੱਕੇ ਹਾਂ।
ਸਰਕਾਰ ਦਾ ਜੀ ਜੋ ਮਰਜ਼ੀ ਕਹਿੰਦੀ ਆ, ਹੁਣ ਤੋਂ ਬਾਅਦ ਦੇਖੋ ਹੁਣ ਕੀ ਰਿਜ਼ਲਟ ਆ ਰਿਹਾ। ਰਿਜ਼ਲਟ ਹੀ ਆ। ਇਸ ਵੇਲੇ ਹਰ ਇੱਕ ਦੇ ਮਨ ਦੇ ਵਿੱਚ ਇਹੀ ਆ ਕਿ ਇਹ ਆਪਣੇ ਪੀਰੀਅਡ ਤੱਕ ਹੀ ਸੀਮਤ ਹੁੰਦੇ, ਉਸ ਤੋਂ ਬਾਅਦ ਇਹ ਪਿੰਡਾਂ 'ਚ ਨਹੀਂ ਜਾਂਦੇ। ਵੋਟ ਲੈਣ ਵਾਸਤੇ ਹੁਣ ਸਾਰੇ ਆ ਜਾਂਦੇ। ਹੁਣ ਤੁਸੀਂ ਵੀ ਤਾਂ ਆਏ ਹੀ ਆ, ਇਹਦੀ ਕੋਈ ਦੇਖਣ ਵੀ ਇਸ ਵੇਲੇ ਗਰਾਊਂਡ ਲੈਵਲ ਦੇ ਵਿੱਚ ਕੀ ਆ। ਇਹ ਸਾਰੀਆਂ ਚੀਜ਼ਾਂ ਹੋਣੀ ਹੋਣੀਆਂ, ਉਸ ਤੋਂ ਬਾਅਦ ਸਾਰਿਆਂ ਨੇ ਆਪਣੇ ਆਪਣੇ ਜਾ ਜਾਣਾ, ਏਸੀ ਥੱਲੇ ਜਾ ਕੇ ਵੜ ਜਾਣਾ ਆ। ਆਹ ਜਿਹੜੀ ਜਨਤਾ ਬਿਲਕਦੀ ਰਹਿਣੀ ਆ, ਚਾਹੇ ਬਿਜਲੀ ਆਵੇ ਚਾਹੇ ਨਾ ਆਵੇ, ਕੁਛ ਵੀ ਆ। ਇਹ ਚੀਜ਼ਾਂ ਜਿਹੜੀਆਂ ਆ, ਇਹਨਾਂ ਨੂੰ ਬਹੁਤ ਮਹੱਤਤਾ ਦੇਣੀ ਚਾਹੀਦੀ ਆ। ਅਸੀਂ ਤਾਂ ਕਈ ਵਾਰੀ ਇਹ ਗੱਲ ਕਹਿੰਦੇ ਹੁੰਦੇ ਆ, ਹੁਣ ਕੀ ਕਰੀਏ, ਅਸੀਂ ਕਿੰਨੇ ਸਾਲਾਂ ਤੋਂ ਇਹਨਾਂ ਨਾਲ ਜੁੜੇ ਹੋਏ ਆ। ਅਸੀਂ ਇਹ ਨਹੀਂ ਵੀ ਨਹੀਂ ਆ ਜੁੜੇ ਹੋ ਇਹਨਾਂ ਨਾਲ, ਠੀਕ ਇਹਨਾਂ ਨੇ ਕੰਮ ਵੀ ਕਰਾਏ ਆ, ਮੇਅਰ ਸਾਹਿਬ ਨੇ ਕਰਵਾਏ ਆ ਕੰਮ। ਉਸ ਤੋਂ ਬਾਅਦ ਇਹ ਵੀ ਇੱਕ ਜ਼ਰੂਰੀ ਆ ਕਿ ਜਿਹੜਾ ਬਹੁਤ ਵੱਡਾ ਇੱਕ ਹੈਗਾ ਕਰਨੇ ਵਾਲਾ ਕਾਰਵਾਈ, ਉਹ ਕਰਕੇ ਇੱਥੇ ਲਿਆਉਣ, ਉਹ ਲਿਆਉਂਦੇ ਹੀ ਨਹੀਂ। ਉਹ ਕਹਿੰਦੇ ਠੀਕ ਆ।
ਜੇ ਗੱਲ ਕਰੀਏ
ਆਹ ਨਾਲੀਆਂ ਦੇ ਵਿੱਚ ਇੰਨਾ ਨਾ ਪਾਣੀ ਹੁੰਦਾ, ਇੱਥੋਂ ਇਕੱਠਾ ਹੁੰਦਾ, ਬਾਹਰੋਂ ਆਉਂਦਾ, ਇੱਧਰੋਂ ਆਉਂਦਾ। ਆਹ ਸੀਵਰ ਜਿਹੜਾ ਆ, ਸੀਵਰ ਨਹੀਂ ਠੀਕ ਤਰ੍ਹਾਂ ਪਾਇਆ ਆ। ਜੇ ਅਸੀਂ ਕਹੀਦਾ ਵੀ ਆਹ ਗਲੀਆਂ ਵੀ ਇੱਧਰਲੀ ਹਲੇ ਰਹਿੰਦੀਆਂ, ਇਹਨੂੰ ਠੀਕ ਕਰਾ ਦਿਓ, ਉਹ ਵੀ ਨਹੀਂ ਕਰਾਉਂਦੇ। ਬਸ ਹੁਣ ਇਹਨਾਂ ਨੇ ਦੌੜਨਾ, ਸਾਰਿਆਂ ਨੇ ਦੌੜਨਾ ਆ। ਕੋਈ ਵੀ ਆ ਜਾਏ ਅਗਲੀ ਵਾਰੀ, ਜਿਹੜੀ ਮਰਜ਼ੀ ਆ ਜਾਏ, ਹੁਣ ਜਿਹੜੀ ਮਰਜ਼ੀ ਹੈਗੀ ਆ, ਕਿੱਦਾਂ ਵੀ ਆ। ਪਰ ਇਸ ਵੇਲੇ ਹੁਣ ਲੋਕ ਇਹ ਨਹੀਂ ਆ ਵੀ ਅੱਗੇ ਇੱਕ ਨੇ ਕਹਿ ਤਾ 500 ਘਰ ਜਿਹੜਾ ਮੇਰਾ ਹੀ ਆ, ਇਹ ਵੋਟ ਇਹਨੂੰ ਹੀ ਪਾਊਗਾ। ਨੋ, ਹੁਣ ਤਾਂ ਹਰ ਇੱਕ ਨੂੰ ਇਸ ਚੀਜ਼ ਦੇ ਬਾਰੇ ਜਾਣਕਾਰੀ ਹੈਗੀ ਆ। ਲੋਕ ਕਹਿੰਦੇ ਆ ਵੀ ਆਪਣੀ ਮਰਜ਼ੀ ਨਾਲ ਮੇਰੀ ਵੋਟ ਆ, ਮੇਰਾ ਰਾਈਟ ਬਣਦਾ, ਮੈਂ ਇਹਨੂੰ ਉੱਥੇ ਪਾਊਂਗਾ ਜਿੱਥੇ ਮੇਰਾ ਦਿਲ ਕਰੂਗਾ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਆ ਵੀ ਠੀਕ ਆ ਭਾਈ, ਇਹਨਾਂ ਨੇ ਤਾਂ ਇੱਦਾਂ ਵੜ ਕੇ 4 ਸਾਲ 5 ਸਾਲ ਕਰੀ ਜਾਣਾ ਆ। ਹੁਣ ਤੁਸੀਂ ਦੇਖਿਆ EMPLOYEE ਦਾ ਕੀ ਹਾਲ ਕੀਤਾ ਆ ਸਰਕਾਰ ਡਿਊਰਿੰਗ ਹੁਣ ਚੱਲਦੀ ਜਿਹੜੀ ਸਰਕਾਰ, ਉਹਨੇ ਕੀ ਕੀਤਾ ਆ ਤੇ EMPLOYEE ਦਾ ਕੀ ਹਾਲ ਕੀਤਾ ਆ? ਹੈ ਕਿਸੇ ਦੇ ਕੋਈ ਇਹ ਟੱਬਰ ਚੋਂ ਹੀ ਹੈ ਨਹੀਂ। ਕੀ ਇਹਨਾਂ ਨੇ ਵੋਟਾਂ ਨਹੀਂ ਪੋਲ ਕੀਤੀਆਂ? ਫਿਰ ਇਹਨਾਂ ਦੀ ਪਾਵਰ ਕਿੱਥੇ ਗਈ? ਸਿਰਫ ਉਤਲੇ ਜਿਹੜੇ ਬਹਿ ਗਏ ਉਹਨਾਂ ਦੀ ਪਾਵਰ ਆ ਹੁਣ। ਇਹ ਚੀਜ਼ਾਂ ਜਿਹੜੀਆਂ ਆ ਬਹੁਤ ਮਾਇਨੇ ਦਿਖਾਉਂਦੀਆਂ ਆ। ਫਿਰ ਹੁਣ ਵੋਟਾਂ ਮੰਗਣ ਆ ਜਾਂਦੇ ਆ, ਆ ਵੋਟਰ ਵੀ ਕੀ ਕਰਨ? ਆ ਤਾਸ਼ ਖੇਡਦੇ ਇੰਨੇ ਬੰਦੇ ਸਾਰੇ ਬੇਕਾਰ ਬੈਠੇ ਆ ਤੇ ਘਰੋਂ ਗਾਲਾਂ ਖਾਂਦੇ ਆ ਤੇ ਐਸ ਵੇਲੇ ਇੱਥੇ ਆਣ ਕੇ ਬਹਿ ਜਾਂਦੇ, ਤਾਸ਼ ਖੇਡਦੇ ਆ। ਰਾਤ ਨੂੰ ਇਹਨਾਂ ਨੇ ਫੇਰ ਚੱਲ ਜਾਣਾ ਆ, ਕੁੱਤੇ ਖਾਣੀ ਇਹਨਾਂ ਦੀ ਫੇਰ ਹੁੰਦੀ ਆ। ਉਹ ਕਹਿੰਦੇ ਆ ਅਸੀਂ ਦਿੱਤਾ ਸਭ ਕੁਝ ਸਾਰਿਆਂ ਨੂੰ। ਕੀ ਦਿੱਤਾ ਜੀ? ਕੁਛ ਨਹੀਂ ਦਿੱਤਾ। ਬਸ ਇਹ ਆ ਕਿ ਆਹ ਗਲੀਆਂ ਸਾਰੀਆਂ ਇੱਦਾਂ ਭਰੀਆਂ ਰਹਿੰਦੀਆਂ, ਆ ਵੀ ਭਰੀਆਂ ਰਹਿੰਦੀਆਂ। ਇੱਥੋਂ ਜੇ ਮੇਅਰ ਸਾਹਿਬ ਲੰਘ ਕੇ ਜਾਂਦੇ ਆ, ਇੱਥੇ ਰੋਜ਼ ਘੁੰਮਦੇ ਆ ਉਹ। ਬਿਜਲੀ ਦਾ ਵੀ ਹੁਣ ਕੱਟ ਲੱਗੀ ਜਾਂਦੇ ਆ। ਹੈਂ, ਆਹ ਦੇਖੋ ਤਾਂ ਅੱਗੇ ਬਿੱਲ ਮਾਫ ਕਰ ਦਿੱਤੇ। ਹੁਣ ਇਹਨਾਂ ਨੇ ਪਤਾ ਕੀ ਕੀਤਾ? ਚੈਕਿੰਗ ਕੀਤੀ ਆ ਇੱਕ PSEB ਵਾਲਿਆਂ ਨੇ, ਉਹ ਚੈਕਿੰਗ ਕੀਤੀ, ਸਵੇਰੇ ਆਣ ਕੇ ਮਾਰਿਆ ਸਾਰਿਆਂ ਦੇ ਘਰਾਂ ਦੇ ਵਿੱਚ ਜਿਹਨਾਂ ਦੇ ਸੀਗਾ, ਉਹਨਾਂ ਨੂੰ ਵੀ ਕਹਿ ਤਾ ਜੀ ਚਲੋ ਠੀਕ ਹੈ, ਓਕੇ। 8-8 ਹਜ਼ਾਰ ਦਾ ਉਹਨੇ ਆਫ ਸਟੈਂਡਿੰਗ ਸਾਡੇ ਕੋਲ ਕਨੈਕਸ਼ਨ ਦਾ ਪਾਤਾ, ਉਹ ਤਾਂ ਸਾਨੂੰ ਨੋਟਿਸ ਆ ਗਿਆ। ਉਸ ਤੋਂ ਬਾਅਦ ਫਿਰ ਉੱਥੇ ਪੇ ਕਰਨ ਗਏ ਉੱਥੇ ਸਬ ਡਿਵੀਜ਼ਨ ਦੇ ਵਿੱਚ, ਉਹਨਾਂ ਨੇ ਇੱਕ ਕੰਪਿਊਟਰ ਦੇ ਵਿੱਚ ਪਾਤਾ, ਉਹਨੇ ਵੀ ਦੋ ਦੋ ਪੇਪਰ ਹੋਰ ਕੱਢ ਦਿੱਤੇ, 4001 ਦਾ, 3001 ਦਾ, 4 3 7 8 7 15,000 ਅਗਲੇ ਠੋਕ ਦਿੱਤਾ। ਨਾ ਉਹ ਘਟਾਈ ਕਰਦੇ ਨਾ ਵਧਾਈ ਕਰਦੇ ਆ।